ਤਰ੍ਹਾਂ ਕਿ ਤੁਸੀਂ ਜਾਣਦੇ ਹੈਗੇ ਆ ਕਿ ਅਸੀਂ ਹੁਣੇ-ਹੁਣੇ ਨਹਿਰ ਤੋਂ ਆਏ ਹੈਗੇ ਆ, ਜਿਹੜਾ ਨਹਿਰ ਦੇ ਵਿੱਚ ਆਲੇ ਦੁਆਲੇ ਗੰਦਗੀ ਪਈ ਹੋਈ ਆ। ਮੌਕੇ ਦੇ ਉੱਪਰ ਪੰਚਾਇਤ ਮੈਂਬਰ ਵੀ ਇਸ ਵਕਤ ਨੇ, ਦੋਨੋਂ ਪੰਚਾਇਤ ਮੈਂਬਰ ਨੇ ਔਰ ਸੁਖਦੇਵ ਸਿੰਘ ਦੇ ਜੋ ਘਰ ਦੇ ਨੇ, ਇਹਨਾਂ ਦੇ ਮਿਸਿਜ ਨੇ, ਉਹ ਸਰਪੰਚ ਨੇ। ਅਤੇ ਇਹਨਾਂ ਤੋਂ ਜਾਣਦੇ ਹਾਂ ਕਿ ਜਿਹੜਾ ਨਹਿਰ ਦੇ ਵਿੱਚ ਗੰਦਗੀ ਪਾਈ ਹੋਈ ਆ, ਉਹਦੇ ਬਾਰੇ ਕੀ ਕਹਿਣਾ ਵਾ ਤੁਹਾਡਾ?
ਦੇਖੋ ਜੀ, ਜਿਹੜੇ ਨਹਿਰ ਬਾਰੇ ਆ ਉਹ ਮਾੜੀ ਗੱਲ ਆ, ਖੇਤਾਂ 'ਚ ਨਹੀਂ ਸੁੱਟਣਾ ਚਾਹੀਦਾ ਕਿਸੇ ਦੇ ਕੂੜਾ। ਇਹ ਇਹ ਸਮੂਥਲੀ ਕਿਸੇ ਨਾ ਕਿਤੇ ਇੱਕ ਜਗ੍ਹਾ ਦੇ ਉੱਤੇ ਢੇਰਾਂ ਦੇ ਉੱਤੇ ਸੁੱਟਣਾ ਚਾਹੀਦਾ। ਅਤੇ ਹੁਣ ਅਸੀਂ ਨਾ ਇੱਕ ਨਵਾਂ ਸਫਾਈ ਸੇਵਕ ਲਾਇਆ, ਉਹਦੀ ਡਿਊਟੀ ਲਾਈ ਆ, ਅਲੌਸਮੈਂਟ ਵੀ ਕਰਾ ਤੀ ਆਪਾਂ ਨੇ, ਗੁਰਦੁਆਰੇ ਵੀ ਕਰਾ ਤੀ ਆ ਵੀ ਜਿਹੜਾ ਉਹ ਘਰੋਂ ਘਰੀ ਜਾ ਕੇ ਉਹ ਤੁਹਾਡਾ ਜਿਹੜਾ ਕੂੜਾ ਲੈ ਕੇ ਜਾਇਆ ਕਰੂਗਾ। ਸਾਨੂੰ ਸਾਨੂੰ ਵੀ ਵਿਸ਼ਵਾਸ ਆ ਵੀ ਉਹ ਘਰ ਘਰ ਜਾ ਕੇ ਤੁਹਾਡੇ ਕੂੜਾ ਲਊਗਾ ਉਹ, ਅਤੇ ਜਿਹੜਾ ਕੂੜਾ ਉਹ ਕਿਤੇ ਜਾ ਕੇ ਉਹ ਡੰਪ ਕਰੂਗਾ।
ਡੰਪ ਬਣਾਏ, ਡੰਪ 'ਤੇ ਸਿੱਟੇਗਾ। ਜਦੋਂ ਘਰੋਂ ਤੋਂ ਕੂੜਾ ਉਹਨਾਂ ਨੇ ਚੱਕਣ ਲੱਗ ਪੈਣਾ, ਫਿਰ ਤਾਂ ਕੋਈ ਪ੍ਰੋਬਲਮ ਹੀ ਨਹੀਂ ਆਉਣੀ।
ਹਾਂਜੀ ਹਾਂਜੀ, ਨਹੀਂ ਪ੍ਰੋਬਲਮ। ਅਸੀਂ ਤਾਂ ਫੇਰ ਦੁਬਾਰਾ ਅਸੀਂ ਅਲੌਸਮੈਂਟ ਕਰਾ ਦਿੰਦੇ ਹਾਂ ਅਤੇ ਅਲੌਸਮੈਂਟ ਕਰਾ ਕੇ ਤਾਂ ਫਿਰ ਆਪਾਂ ਫੇਰ ਕਹਿ ਦਿਆਂਗੇ ਵੀ ਭਾਈ ਤੁਸੀਂ ਜਿਹੜਾ ਕੂੜਾ ਆ ਵੀ ਜਿਹੜਾ ਇਹ ਘਰੋਂ ਘਰੀ ਚੁੱਕਣਗੇ, ਵੀ ਉਹਨੇ ਪੰਜਾਹ ਰੁਪਈਏ ਦੇ ਮਤ ਹਰ ਇੱਕ ਬੰਦੇ ਤੋਂ ਉਹ ਪੰਜਾਹ ਰੁਪਈਆ ਲੈ ਆਊਗਾ ਅਤੇ ਉਹ ਪੰਜਾਹ ਰੁਪਏ ਲੈ ਜਾਣ।
ਅਤੇ ਠੀਕ ਆ, ਠੀਕ ਆ। ਅੱਛਾ, ਇੱਕ ਗੱਲ ਇਹ ਤਾਂ ਤੁਹਾਡਾ ਹੋ ਗਿਆ ਕਿ ਤੁਸੀਂ ਸਫਾਈ ਕਰਮਚਾਰੀ ਲਾ ਦੋਗੇ ਅਤੇ ਫਿਰ ਉਹ ਜਿਹੜਾ ਬਾਹਰ ਕੂੜਾ ਸਿੱਟਦੇ ਆ ਨਹਿਰਾਂ 'ਤੇ, ਉਹ ਨਹੀਂ ਸਿੱਟਿਆ ਜਾਏਗਾ।
ਅਤੇ ਹਾਂਜੀ ਹਾਂਜੀ
ਇੱਕ ਗੱਲ ਨਾਲ ਦੀ ਨਾਲ ਹੋ ਰਿਹਾ ਕਿ ਕਿਉਂ ਕਾਫੀ ਜਣੇ ਜਿਹੜੇ ਆ ਉਹ ਤੁਹਾਨੂੰ ਵੀ ਪਤਾ ਹੈਗਾ ਆ ਇਹ ਜਿਹੜਾ, ਪਰ ਲੋਕੀ ਜੇ ਢੇਰ ਸਿੱਟਣ ਤਾਂ ਸਿੱਟਣ ਕਿੱਥੇ? ਤੁਹਾਨੂੰ ਕਈ ਵਾਰ ਕਿਹਾ ਵੀ ਗਿਆ ਗਿਆ ਹੈਗਾ। ਤਾਂ ਜਿਹੜਾ ਇੱਕ ਆ ਚੰਨਾ ਚੱਕੀ ਵਾਲੇ ਦਾ ਟਰਾਂਸਫਾਰਮ ਹੈਗਾ, ਉੱਥੇ ਗੰਦਗੀ ਇਸ ਕਦਰ ਪਈ ਹੋਈ ਆ, ਉਹਦਾ ਤੁਸੀਂ ਹਾਲੇ ਤੱਕ ਕੋਈ ਹੱਲ ਨਹੀਂ ਕੱਢਿਆ।
ਹਾਂਜੀ ਹਾਂਜੀ
ਪਹਿਲਾਂ ਵੀਡੀਓ ਜ਼ਰੂਰ ਬਣਵਾ ਲਈ ਸੀ।
ਹਾਂ ਠੀਕ ਹੈ, ਉਹ ਜਿਹੜਾ ਜਿਹੜਾ ਕੰਮ ਆ ਥੋੜ੍ਹੇ ਪਹਿਲਾਂ ਛੱਪੜਾਂ ਦੇ ਕੰਮ ਚੱਲਦੇ ਰਹੇ ਆ।
ਨਹੀਂ, ਇੱਕ ਸਾਲ ਹੋ ਚੱਲਾ ਉਹਨੂੰ ਨਾ।
ਮੈਂ ਦੱਸਦਾ ਨਾ, ਦੇਖੋ ਪਹਿਲਾਂ ਜਿਹੜਾ ਜੇ ਛੱਪੜਾਂ ਦਾ ਨਾ ਕੰਮ ਹੁੰਦਾ, ਹੋ ਸਕਦਾ ਜਿਹੜਾ ਪਿੰਡ ਦੇ ਵਿੱਚ ਜ਼ਿਆਦਾ ਪਾਣੀ ਆ ਜਾਂਦਾ ਤਾਂ ਲੋਕਾਂ ਦੀ ਆਪਸ 'ਚ ਹੀ ਲੜਾਈ ਹੁੰਦੀ ਆ।
ਹੂੰ ਹੂੰ
ਉਹ ਸਮੂਥਲੀ ਜਿਹੜਾ ਪਾਣੀ ਆ ਉਹ ਛੱਪੜਾਂ ਦਾ ਜਿਹੜਾ ਉਹ ਸੁੱਕ ਵੀ ਗਿਆ, ਖਤਮ ਵੀ ਹੋ ਗਿਆ ਆ ਅਤੇ ਜਿਹੜੀ ਪਾਣੀ ਦੀ ਕੋਈ ਪ੍ਰੋਬਲਮ ਨਹੀਂ ਹੈ।
ਚਲੋ ਉਹ ਤਾਂ ਅਲੱਗ ਮੈਟਰ ਆ, ਅਤੇ ਇਹ ਇਹਦੇ ਬਾਰੇ ਕੀ ਕਰੋਗੇ ਤੁਸੀਂ?
ਮੈਂ ਉਹੀ ਦੱਸਦਾ ਵੀ ਉਹ ਹੋ ਸਕਦਾ ਵੀ ਹਫ਼ਤੇ ਦੇ ਵਿੱਚ ਵਿੱਚ ਉਹ ਜਿਹੜਾ ਕੰਮ ਆ ਜਿਹੜਾ ਉਹ ਸ਼ੁਰੂ ਹੋ ਜਾਏਗਾ, ਜਿਹੜਾ ਉਹ ਸਾਰਾ ਕੁਛ ਹੋ ਜਾਏਗਾ।
ਕਿਉਂਕਿ ਫਿਊਜ਼ ਲਾਉਣ ਨੂੰ ਬੜੀ ਦਿੱਕਤ ਆਉਂਦੀ ਆ।
ਹੁਣ ਜਿਹੜਾ ਉਹ ਜਿਹੜੀ ਉਹਦੀ ਚਾਰ ਦੀਵਾਰੀ ਹੋ ਜਾਏਗੀ ਉਹਦੀ ਢੇਰਾਂ ਦੀ, ਉਹ ਵੀ ਹੋ ਜਾਏਗੀ, ਸਾਰਾ ਕੁਛ ਹੋ ਜਾਏਗਾ।
ਹਾਂ,
ਅਤੇ ਅਸੀਂ ਉਹ ਮੇਰੇ ਹਿਸਾਬ ਨਾਲ ਅੱਜ ਉਹ ਸੈਕਟਰੀ ਸਾਹਿਬ ਆਉਣਗੇ ਸਾਡੇ ਕੋਲ ਅਤੇ ਉਹ ਠੇਕੇਦਾਰ ਵੀ ਆਏਗਾ, ਮੇਰੇ ਹਿਸਾਬ ਨਾਲ ਹਫ਼ਤੇ ਦੇ ਵਿੱਚ ਵਿੱਚ ਇਹ ਕੰਮ ਸ਼ੁਰੂ ਹੋ ਜਾਏਗਾ।
ਇਹ ਇੱਕ ਥੋੜ੍ਹਾ ਜਿਹਾ ਲੋਕਾਂ ਦੇ ਵਿੱਚ ਹੋਰ ਡਾਊਟ ਆ, ਉਹ ਵੀ ਨਾਲੇ ਕਲੀਅਰ ਕਰ ਲੈਣੇ ਚਾਹੁੰਦੇ ਆ। ਇਹ ਮਕਾਨਾਂ ਦੇ ਜਿਹੜਾ ਹਿਸਾਬ ਕਿਤਾਬ ਸੀਗਾ, ਉਹ 'ਤੇ ਵੀਡੀਓ ਪੂਰੀ ਕੰਪਲੀਟ ਚਾੜ ਦਿੱਤੀ ਗਈ ਆ ਕਿ ਇਹਨਾਂ ਨੂੰ ਪੈਸੇ ਮਿਲਣਗੇ।
ਹਾਂਜੀ ਹਾਂਜੀ,
ਲੋਕਾਂ ਦਾ ਇਹ ਡਾਊਟ ਹੈ ਕਿ ਇਹ ਦੁਬਾਰਾ ਵੀ ਚੈੱਕਅਪ ਕਰਨ ਆਉਣਗੇ ਜਾਂ ਨਹੀਂ ਆਉਣਗੇ?
ਆਉਣਗੇ, ਆ ਜਾਣਗੇ, ਉਹਨਾਂ ਨੂੰ ਬੁਲਾ ਲਿਆਂਗੇ।
ਮਤਲਬ ਦੁਬਾਰਾ ਫੇਰ ਤੋਂ ਸਰਵੇ ਦੇ ਵਿੱਚ ਆਉਣਗੇ, ਹੈ ਨਾ?
ਹਾਂ ਹਾਂ, ਸਰਵ ਕਰ। ਹਾਂਜੀ, ਜਿਨ੍ਹਾਂ ਦਾ ਜ਼ਿਆਦਾ ਨੁਕਸਾਨ ਹੋਇਆ, ਗੌਰਮੈਂਟ ਦੀਆਂ ਹਦਾਇਤਾਂ ਦੇ ਮੁਤਾਬਕ ਜੋ ਗੌਰਮੈਂਟ ਨੇ ਦੇਣਾ ਆ ਉਹਦੇ ਮੁਤਾਬਕ ਚਾਲੀ ਦੇ ਮੇਰੇ ਹਿਸਾਬ ਨਾਲ ਚਾਲੀ ਹਜ਼ਾਰ ਦੇ ਜਾਂ ਇੱਕ ਲੱਖ ਵੀਹ ਕੁ ਹਜ਼ਾਰ ਰੁਪਏ ਦੇ।
ਉਹਨਾਂ ਨੂੰ ਉਹ ਪੈਸੇ, ਹਾਂ, ਇੱਕ ਲੱਖ ਵੀਹ ਹਜ਼ਾਰ ਜਿਹੜਾ ਮੁਕੰਮਲ ਮਕਾਨ ਆ ਉਹਦੇ ਲਈ ਆ, ਅਤੇ ਚਾਲੀ ਪੰਜਾਹ ਜਿਹੜਾ ਆ ਜਿਨ੍ਹਾਂ ਦੇ ਪੰਦਰਾਂ ਪਰਸੈਂਟ ਦੇ ਕਰੀਬ,
ਹਾਂਜੀ, ਮੁਕੰਮਲ। ਹਾਂਜੀ ਹਾਂਜੀ, ਬਾਕੀ ਉਹ ਔਨਲਾਈਨ ਹੋਣਾ, ਉਹਨੇ ਨੇ ਔਨਲਾਈਨ ਉਸੇ ਟਾਈਮ, ਸਿਫਾਰਸ਼ ਦੀ ਲੋੜ ਹੀ ਨਹੀਂ ਹੈ ਅਤੇ ਅਸੀਂ ਨਾਲ ਜਾਵਾਂਗੇ ਉਹਦੇ ਜਿਹੜਾ ਕੰਮ
ਉਹਦੇ 'ਚ ਕਿਸੇ ਦੀ ਸਿਫਾਰਸ਼ ਨਹੀਂ ਪੈ ਰਹੀ ਹੈਗੀ, ਸਿਫਾਰਸ਼ ਦੀ ਕਿਸੇ ਦੀ ਨਾਲ ਜਾਵਾਂਗੇ।
ਤੇ ਢੇਰਾਂ ਦਾ ਕੰਮ ਉਮੀਦ ਰੱਖੀਏ ਕਿ ਦਸ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਤੁਸੀਂ ਜਿਹੜਾ ਇਹ ਕਰ ਦੋਗੇ।
ਹਾਂ ਹਾਂ, ਕੋਈ ਨਹੀਂ, ਵਿੱਚ ਵਿੱਚ ਹੋ ਜਾਏਗਾ। ਹਾਂਜੀ ਹਾਂਜੀ, ਹੋ
ਪਰ ਇੱਕ ਗੱਲ ਹੋਰ ਵੀ ਹੈਗੀ ਆ, ਹੁਣ ਨਹਿਰਾਂ 'ਤੇ ਕੂੜੇ ਸਿੱਟਦੇ ਆ, ਉਹਦੇ 'ਚ ਕੈਟਾਗਰੀ ਤਾਂ ਕੋਈ ਨਹੀਂ ਆ, ਪਤਾ ਨਹੀਂ ਕਈ ਵਾਰ ਬਾਹਰਲੇ ਪਿੰਡਾਂ ਦੇ ਵੀ ਸਿੱਟ ਜਾਂਦੇ ਹੈਗੇ ਆ, ਲਿਫਾਫਾ ਲਿਆਂਦੇ ਸਕੂਟਰ 'ਤੇ ਰੱਖਦੇ ਆ ਅਤੇ ਉੱਥੇ ਨਹਿਰ 'ਤੇ ਸਿੱਟ ਦਿੰਦੇ ਆ। ਅਤੇ ਜਿਹੜੇ ਟਰਾਂਸਫਾਰਮਾਂ ਦੇ ਆਲੇ ਦੁਆਲੇ ਜਾਂ ਮੂਹਰੇ ਕੂੜਾ ਸਿੱਟਦੇ, ਉਹਨਾਂ ਦੀ ਮਜਬੂਰੀ ਬਣ ਗਈ ਹੈਗੀ ਆ। ਤੁਸੀਂ ਕਿਹਾ ਉਹ ਚਲੋ ਅਸੀਂ ਸਾਫ਼ ਕਰਾ ਦਾਂਗੇ, ਉਸ ਤੋਂ ਉਪਰੰਤ ਬਾਅਦ ਦੇ ਵਿੱਚ ਜਦੋਂ ਤੁਸੀਂ ਸਫਾਈ ਕਰਾ ਦਿੱਤੀ, ਬਗਲ ਕਰਾ ਦਿੱਤਾ, ਅਤੇ ਆਮ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਆਮ ਲੋਕਾਂ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਜਿੱਦਾਂ ਹੁਣ ਤੁਸੀਂ ਨਹਿਰ ਦੇ ਉੱਤੇ ਤੁਸੀਂ ਕੂੜਾ ਸੁੱਟਦੇ ਆ ਅਤੇ ਉਹ ਨਾ ਕੂੜਾ ਸੁੱਟਿਆ ਜਾਵੇ, ਕਿਉਂਕਿ ਆਪਾਂ ਸਫਾਈ ਸੇਵਕ ਲਾਏ ਆ।
ਹੂੰ
ਉਹ ਜਦੋਂ ਜਦੋਂ ਘਰੋਂ ਲਿਜਾਂਦਾ ਤਾਂ ਉਹਨੂੰ ਕਹੋ ਵੀ ਭਾਈ ਸਾਡੇ ਘਰੋਂ ਤੁਸੀਂ ਲੈ ਜਾਓ ਚੁੱਕ ਕੇ, ਵੀ ਉਹਨੂੰ ਡੰਪ ਦੇ ਉੱਤੇ ਸੁੱਟਿਆ ਜਾਵੇ। ਵੀ ਜੇ ਕੋਈ ਕਿਸੇ ਦਾ ਜੇ ਕੋਈ ਕੋਈ ਕੰਮ ਇਹੋ ਜਿਹਾ ਕਰਦਾ ਫੜਿਆ ਗਿਆ ਜਾਂ ਕੂੜਾ ਸੁੱਟਦਾ ਜਾ, ਹਾਂ ਜੁਰਮਾਨਾ ਲਾ ਦਿਆਂਗੇ, ਕੋਈ ਹਾਂ ਮਤਾ ਪਾ ਦਿਆਂਗੇ ਕੋਈ ਨਹੀਂ।
ਹੂੰ ਤੁਸੀਂ ਕੋਈ ਜੁਰਮਾਨਾ ਤਾਂ ਲਾਓਗੇ ਉਹਨਾਂ ਨੂੰ? ਅਤੇ ਇਹ ਮਤਾ ਪਾ ਲਓਗੇ ਤੁਸੀਂ ਕਿ ਜੇ ਕੋਈ ਟਰਾਂਸਫਾਰਮ ਦੇ ਅੱਗੇ ਜਾਂ
ਜੇ ਜੇ ਕੋਈ ਜਾਂ ਕਿਸੇ ਦੇ ਖੇਤਾਂ 'ਚ ਕੋਈ ਸੁੱਟੇ ਜਾ ਕੇ ਕੂੜਾ ਜਾਂ ਕਿਸੇ ਦੇ ਹੋਰ ਸੁੱਟੇ, ਫਿਰ ਫਿਰ ਤਾਂ ਔਖਾ ਹੀ ਹੈ।
ਹਾਂ। ਅਤੇ ਅੱਛਾ, ਕਈ ਛੱਪੜਾਂ ਦੇ ਵਿੱਚ ਨਾ ਮੂੰਹ ਹਨੇਰੇ ਆ ਕੇ ਥੈਲਾ ਲਿਆਂਦੇ ਤਾਂ ਭਰ ਕੇ ਸਿੱਟ ਦਿੰਦੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹੂੰ ਹੂੰ ਨਹੀਂ, ਉਹ ਤਾਂ ਫਿਰ ਦੇਖੋ ਜਦੋਂ ਹੁਣ ਆਪਾਂ ਸਫਾਈ ਸੇਵਕ ਲਾਏ ਆ ਤਾਂ ਉਹਦਾ ਫਰਜ਼ ਬਣਦਾ, ਲੋਕਾਂ ਦਾ ਫਰਜ਼ ਬਣਦਾ ਅਤੇ ਉਹ ਸਫਾਈ ਸੇਵਕ ਨੂੰ ਆਪਾਂ।
ਤੇ ਕਹਿਣ ਦਾ ਮਤਲਬ ਢੇਰਾਂ 'ਤੇ ਸਿੱਟੋ ਜਾਂ ਸਫਾਈ ਸੇਵਕ ਜਿਹੜੇ ਹੁਣ ਲਗਾਉਣੇ ਆ।
ਹਾਂ
ਅੱਛਾ ਅੱਛਾ, ਇੱਕ ਬਾਲਟੀਆਂ ਦਿੱਤੀਆਂ ਗਈਆਂ ਸੀ ਰੈੱਡ ਔਰ ਗਰੀਨ।
ਹਾਂਜੀ ਹਾਂਜੀ,
ਚਲੋ ਕਈਆਂ ਕੋਲੋਂ ਘਰ ਦੀ ਬਾਲਟੀ ਨਹੀਂ ਖਰੀਦ ਹੁੰਦੀ, ਮਜਬੂਰੀ ਬਸ ਉਹਨਾਂ ਨੇ ਉਹ ਪਾਣੀ ਨੇ ਲਾ ਲਏ, ਹੋ ਸਕਦਾ ਅਸੀਂ ਵੀ ਲਾਈਓ ਹੋਵੇ, ਅਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਠੀਕ ਹੈ ਠੀਕ ਹੈ ਜੀ। ਅਸੀਂ ਤਾਂ ਇਹ ਕਹਿੰਦੇ ਵੀ ਇੱਕ ਦੇ ਵਿੱਚ ਸੁੱਕਾ ਸੁੱਟੀ ਜਾਓ ਅਤੇ ਇੱਕ 'ਚ ਗਿੱਲਾ ਸੁੱਟੀ ਜਾਓ, ਜਦੋਂ ਆਏ ਸਫਾਈ ਸੇਵਕ ਆਵੇ ਤਾਂ ਉਹਨੂੰ ਸੁੱਕੇ ਦੇ ਦੇ।
ਅਤੇ ਉਹਨੂੰ ਦੇ ਦਿਓ। ਇਹ ਸਫਾਈ ਸੇਵਕ ਕਿੰਨੇ ਕੁ ਦਿਨਾਂ ਬਾਅਦ ਫਿਰ ਗ- ਗੇੜਾ ਮਾਰੇ?
ਉਹ ਉਹਨੂੰ ਆਪਾਂ ਲਗਭਗ ਉਹ ਤੀਸਰੇ ਦਿਨ ਗੇੜਾ ਮਾਰਦਾ।
ਤੀਸਰੇ ਦੇ ਗੇੜਾ ਮਾਰਾ। ਸੋ ਇਹ ਸਨ ਅ, ਸੁਖਦੇਵ ਸਿੰਘ ਜੀ ਮੈਂਬਰ ਪੰਚਾਇਤ, ਔਰ ਹੋਰ ਵੀ ਪੰਚਾਇਤ ਮੈਂਬਰ ਜਿਹੜੇ ਹੈਗੇ ਆ ਇੱਥੇ ਵੀ ਇਸ ਵਕਤ ਬੈਠੇ ਹੋਏ ਨੇ। ਤਕਰੀਬਨ ਤਕਰੀਬਨ ਜਿਹੜੀ ਗੱਲਬਾਤ ਹੈਗੀ ਉਹ ਤੁਹਾਨੂੰ ਅਸੀਂ ਕਲੀਅਰ ਕਰ ਦਿੱਤੀ ਗਈ ਹੈ। ਜੇਕਰ ਕਿਸੇ ਨੇ ਕੋਈ ਵੀ ਕੰਮ ਕਰਵਾਉਣਾ ਹੈਗਾ, ਅਸੀਂ ਤੁਹਾਨੂੰ ਇੱਕ ਬੇਨਤੀ ਕਰਾਂਗੇ ਕਿ ਤੁਸੀਂ ਇੱਕ ਐਪਲੀਕੇਸ਼ਨ ਜਿਹੜੀ ਆ ਮੁਹੱਲਾ ਪੱਧਰ ਦੇ ਉੱਪਰ ਸਰਪੰਚ ਸਾਹਿਬ ਨੂੰ ਲਿਖ ਕੇ ਦਿਓ, ਤਾਂ ਜੋ ਉਹਨਾਂ ਦੇ ਧਿਆਨ ਵਿੱਚ ਰਹੇ ਕਿ ਇਹ ਕੰਮ ਜਿਹੜਾ ਆ ਇਹ ਵੀ ਅਸੀਂ ਕਰਵਾਉਣਾ ਹੈ। Nawanshahr Doaba YouTube channel ਤੋਂ ਚੀਫ ਐਡੀਟਰ ਕਸ਼ਮੀਰੀ ਲਾਲ ਕੈਂਤ ਗਰਚਾ ਦੀ ਵਿਸ਼ੇਸ਼ ਰਿਪੋਰਟ। ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।